ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵਾ ਅੱਠ ਦਾ ਤੇ ਮੈਂ ਇੱਧਰ ਤਿਆਰੀ ਕਰ ਲਈ ਖਾਣਾ ਬਣਾਉਣ ਦੀ, ਤਿਆਰੀ ਕੀਤੀ ਖਾਣੇ ਦੀ। ਤੇ ਦਵਿੰਦਰ ਲਈ ਮੈਂ ਗੁੰਨਿਆ ਮੇਥਿਆਂ ਵਾਲਾ ਆਟਾ ਹੀ ਖਾਣਾ, ਮੈਂ ਮੇਥਿਆਂ ਵਾਲਾ ਪਰੌਂਠਾ ਖਾਣਾ, ਮੇਥੇ, ਪਿਆਜ਼ ਤੇ ਹਰੀ ਮਿਰਚ ਪਾ ਲਈ ਵਿੱਚ। ਤੇ ਮੈਂ ਆਪਣਾ ਬ੍ਰੇਕਫਾਸਟ ਹਲੇ ਰੈਡੀ ਕਰਨਾ, ਕੱਟਿਆ ਪਿਆ, ਚੌਪਿੰਗ ਕਰੀ ਪਈ ਹੈ, ਬਣਾਉਂਗੀ ਪਨੀਰ ਆਪਣੇ ਲਈ। ਦਵਿੰਦਰ ਲਈ ਬਣਾਦਾ ਪਰੌਂਠਾ। ਅੱਠ ਵਜੇ ਦਾ ਟਾਈਮ ਹੈ, ਸਵਾ ਅੱਠ ਹੋ ਗਏ। ਇਹਨਾਂ ਨੂੰ ਪਰੌਂਠਾ ਬਣਾ ਕੇ ਫਿਰ ਮੈਂ ਆਪਣਾ ਬ੍ਰੇਕਫਾਸਟ ਬਣਾਉਂਗੀ। ਤਾਂ ਸਵੇਰੇ ਸਵੇਰੇ ਬਹੁਤ ਬਹੁਤ ਭੱਜ ਦੌੜ ਹੁੰਦੀ ਹੈ, ਪਤਾ ਹੀ ਨਹੀਂ ਲੱਗਦਾ ਟਾਈਮ ਕਿੱਧਰ ਚਲਾ ਜਾਂਦਾ। ਪਹਿਲਾਂ ਤਾਂ ਦਵਿੰਦਰ ਕਾਹਲੀ ਕਰਦੇ ਸੀ, ਰੋਟੀ ਬਣਾ ਦੇ, ਰੋਟੀ ਬਣਾ ਦੇ। ਹੁਣ ਮੇਰਾ ਪਰੌਂਠੇ ਨੇ ਇੱਧਰ ਬੇਲੇ ਪਏ ਨੇ, ਚੱਕ ਲੈ ਪਿਆ ਦੇਖੋ। ਆਹ ਦੋ ਪਰੌਂਠੇ ਮੈਂ ਬੇਲ ਕੇ ਵੀ ਰੱਖੇ ਪਏ ਨੇ, ਬਾਹਰ ਕੋਈ ਆ ਗਿਆ ਉਹਦੇ ਕੋਲ ਖੜ੍ਹ ਗਏ, ਹੁਣ ਡਰਾਇੰਗ ਰੂਮ 'ਚ ਬੈਠੇ। ਹੁਣ ਮੈਂ ਤਵਾ ਬੰਦ ਕਰਤਾ ਇੱਕ ਵਾਰੀ। ਫਿਰ ਇੰਨੇ ਟਾਈਮ 'ਚ ਮੈਂ ਆਪਦਾ ਬ੍ਰੇਕਫਾਸਟ ਵੀ ਰੈਡੀ ਕਰ ਲਿਆ, ਬ੍ਰੇਕਫਾਸਟ ਕਰ ਰਹੀ ਹਾਂ, ਭਾਂਡੇ ਪਏ ਟੋਕਰੀ 'ਚ ਉਹ ਵੀ ਚੱਕ ਤੇ। ਐਂ ਕੰਮ ਵੱਧਦੇ ਨੇ ਆਪਣੇ ਲੇਡੀਜ਼ ਦੇ, ਹੈ ਨਾ। ਉੱਧਰੋਂ ਮੈਂ ਪੂਰੀ ਤਿਆਰੀ ਸੀ, ਤਵੇ 'ਤੇ ਰੋਟੀ ਪਾਉਣੀ ਸੀ ਬਸ। ਫਿਰ ਮੈਂ ਵੇਟ ਕਰ ਰਹੀ ਸੀ, ਬਾਹਰ ਖੜ੍ਹੇ ਨੇ ਖੜ੍ਹੇ ਨੇ, ਫਿਰ ਉਹ ਡਰਾਇੰਗ ਰੂਮ 'ਚ ਬਹਿ ਗਏ ਆ ਕੇ। ਚਲੋ ਤਾਂ ਆਉਣਾ ਤਾਂ ਹੈਗਾ ਹੀ ਆ, ਪਰ ਟਾਈਮ ਵੇਸਟ ਐਂ ਆਪਣਾ ਬਹੁਤ ਹੁੰਦਾ। ਮੈਂ ਉਡੀਕੀ ਗਈ ਪਹਿਲਾਂ ਤਾਂ ਵੀ ਆਉਣਗੇ ਆਉਣਗੇ ਰੋਟੀ ਪਾਵਾਂ। ਫਿਰ ਉਹਨਾਂ ਟਾਈਮ 'ਚ ਮੈਂ ਸਾਈਡ 'ਤੇ ਕੜਾਹੀ ਧਰ ਕੇ ਆਪਣਾ ਬ੍ਰੇਕਫਾਸਟ ਵੀ ਰੈਡੀ ਕਰ ਲਿਆ ਅਤੇ ਬ੍ਰੇਕਫਾਸਟ ਕਰ ਵੀ ਰਹੀ ਹਾਂ। ਇੱਦਾਂ ਟਾਈਮ ਬਹੁਤ ਵੇਸਟ ਜਾਂਦਾ ਨਾ ਵੇਟ ਕਰਨ ਵਿੱਚ, ਉਡੀਕੋ ਸਮਾਨ ਪਹਿਲਾਂ ਤੁਸੀਂ ਖੰਡਿਆਓ ਫਿਰ ਇਕੱਠਾ ਕਰੋ। ਕੀ ਕਰ ਸਕਦੇ ਹਾਂ, ਤਾਂ ਹੀ ਕੰਮ ਨਹੀਂ ਛੇਤੀ ਛੇਤੀ ਖਤਮ ਹੁੰਦੇ। ਜੋ ਜੈਂਟਸ ਨਹੀਂ ਰੋਟੀ ਟਾਈਮ 'ਤੇ ਖਾਂਦੇ ਫਿਰ ਕੰਮ ਨਹੀਂ ਖਤਮ ਹੁੰਦੇ।
ਅਤੇ ਹੁਣ ਮੈਂ ਬਣਾ ਰਹੀ ਸੀ ਦਵਿੰਦਰ ਲਈ ਮੇਥਿਆਂ ਵਾਲਾ ਪਰੌਂਠਾ। ਮੇ ਮੇਥੇ ਮੈਂ ਬਰੀਕ ਕੱਟ ਲਏ ਅਤੇ ਬਰੀਕ ਪਿਆਜ਼ ਕੱਟ ਲਏ, ਹਰੀ ਮਿਰਚ ਕੱਟ ਲਈ। ਸਿੰਪਲ ਮੈਂ ਕਣਕ ਦੇ ਆਟੇ ਵਿੱਚ ਗੁੰਨ ਲਏ, ਥੋੜ੍ਹਾ ਜਿਹਾ ਮੈਂ ਬਾਜਰੇ ਦਾ ਆਟਾ ਵੀ ਇਹਦੇ ਵਿੱਚ ਐਡ ਕਰਤਾ। ਫਿਰ ਦਵਿੰਦਰ ਨੂੰ ਮੇਥਿਆਂ ਵਾਲੇ ਪਰੌਂਠੇ ਵਿੱਚ ਬਾਜਰੇ ਦਾ ਆਟਾ ਪਤਾ ਲੱਗਦਾ। ਜੇ ਨੋਰਮਲ ਸਿੰਪਲ ਰੋਟੀ ਵਿੱਚ ਕਣਕ ਦੇ ਆਟੇ ਵਿੱਚ ਬਾਜਰਾ ਪਾ ਕੇ ਆਪਾਂ ਰੋਟੀ ਬਣਾਈਏ ਫਿਰ ਪਤਾ ਲੱਗ ਜਾਂਦਾ, ਕਲਰ ਚੇਂਜ ਹੋ ਜਾਂਦਾ ਰੋਟੀ ਦਾ ਅਤੇ ਪਰੌਂਠੇ ਕ੍ਰਿਸਪ ਜਿਹੇ ਬਣ ਜਾਂਦੇ ਨੇ। ਬਾਜਰੇ ਦਾ ਆਟਾ ਪਾ ਲਓ ਚਾਹੇ ਮੱਕੀ ਦਾ ਪਾ ਲਓ। ਮੱਕੀ ਦਾ ਅਸੀਂ ਲਿਆਂਦਾ ਨਹੀਂ ਹਾਲੇ ਤੱਕ, ਬਾਜਰੇ ਦਾ ਘਰੇ ਪਿਆ, ਚਲੋ ਫਿਰ ਉਹ ਯੂਜ਼ ਕਰ ਲੈਂਦੇ ਹਾਂ। ਰਾਗੀ ਦਾ ਪਿਆ, ਜੇ ਮੈਂ ਸਿੰਪਲ ਨੋਰਮਲ ਰੋਟੀ ਵੀ ਮੈਂ ਰਾਗੀ ਆਟਾ ਪਾ ਦਾਂ ਕਣਕ ਦਾ ਆਟੇ 'ਚ ਫਿਰ ਵੀ ਇਹਨਾਂ ਨੂੰ ਪਤਾ ਲੱਗ ਜਾਂਦਾ, ਖਾ ਲੈਂਦੇ ਨੇ, ਪਰ ਪਤਾ ਲੱਗ ਜਾਂਦਾ ਇੰਨੇ ਖੁਸ਼ ਹੋ ਕੇ ਖਾਂਦੇ ਨਹੀਂ, ਪਰ ਮੈਂ ਕਦੇ ਕਦੇ ਪਾ ਦਿੰਦੀ ਹੁੰਦੀ ਹੈਗੀ। ਅਤੇ ਬਣ ਰਿਹਾ ਪਰੌਂਠਾ। ਪਰੌਂਠੇ ਨੂੰ ਜਦ ਤੱਕ ਅੱਛੀ ਤਰ੍ਹਾਂ ਰਾੜੋ ਨਾ ਫਿਰ ਵਧੀਆ ਟੇਸਟ ਆਉਂਦਾ, ਕ੍ਰਿਸਪ ਜਿਹਾ ਹੋ ਜਾਂਦਾ। ਅਤੇ ਸਾਰਾ ਕਿਚਨ ਦਾ ਕੰਮ ਕਰਕੇ ਫਿਰ ਮੈਂ ਸੁਕਾਉਣੀਆਂ ਸੀ ਮਿਰਚਾਂ, ਜਿੰਨੀਆਂ ਲਾਲ ਮਿਰਚਾਂ ਘਰੇ ਪਈਆਂ ਸੀਗੀਆਂ ਬਾੜੀ 'ਚ ਜਿਵੇਂ ਥੋੜ੍ਹੇ ਥੋੜ੍ਹੀਆਂ ਤੋੜ ਲੈਂਦੇ, ਸੁਕਾ ਲੈਂਦੇ ਹਾਂ। ਫਿਰ ਮੈਂ ਕਿਹਾ ਚਲੋ ਅੱਜ ਧੁੱਪ ਲਵਾ ਕੇ ਨਾ ਇਹਨਾਂ ਨੂੰ ਮੈਂ ਪੀਸ ਲੂੰਗੀ, ਕਿਉਂਕਿ ਮੌਸਮ ਦਾ ਨਹੀਂ ਪਤਾ ਕਦੋਂ ਯੂ ਟਰਨ ਲੈ ਲਏ। ਹੁਣ ਵਧੀਆ ਧੁੱਪਾਂ ਨਿਕਲਦੀਆਂ ਨੇ, ਕਦੋਂ ਮੱਧਮ ਹੋ ਜਾਣ, ਕਦੋਂ ਮੌਸਮ ਆਹੋ ਧੁੰਦਾਂ ਜਿਹੀਆਂ ਪੈਣ ਲੱਗ ਜਾਣ, ਕੋਈ ਪਤਾ ਨਹੀਂ ਮੌਸਮ ਦਾ। ਹੁਣ ਦਸੰਬਰ ਚੜ੍ਹ ਗਿਆ ਅਤੇ ਵੀ ਧੁੱਪ ਲਵਾ ਕੇ ਇਹਨਾਂ ਨੂੰ ਪੀਸ ਕੇ ਰੱਖ ਲੂੰਗੀ। ਉਹ ਤਾਂ ਪੀਸੀ ਹੋਈਆਂ ਮਿਰਚਾਂ ਮੇਰੇ ਕੋਲ ਪਈਆਂ ਸੀ, ਮੈਂ ਕਿਹਾ ਚਲੋ ਫਿਰ ਇੱਕ ਡੱਬਾ ਮੈਂ ਹੋਰ ਜਿੰਨੇ ਵੀ ਹੈਗੇ ਨੇ ਪੀਸ ਕੇ ਰੱਖ ਲੂੰਗੀ। ਅਤੇ ਹੁਣ ਸਰਦੀ ਹੈ, ਕਿਹੜਾ ਖਰਾਬ ਹੋਣਗੀਆਂ, ਠੰਡ ਠੰਡ ਨਿਕਲ ਜੂਗੀ ਫਿਰ ਮਿਰਚਾਂ ਨਾਲ ਵਧੀਆ।
ਅਤੇ ਮਿਰਚਾਂ ਮੈਂ ਪਾ ਦੇਣੀਆਂ ਧੁੱਪੇ, ਫਿਰ ਦੁਪਹਿਰੇ ਇਹਨਾਂ ਨੂੰ ਗਰਮ ਗਰਮ ਨੂੰ ਮਿਕਸੀ 'ਚ ਪੀਸ ਲੂੰਗੀ। ਇਸ ਤਰ੍ਹਾਂ ਘਰ ਦੀਆਂ ਮਿਰਚਾਂ ਆਪਾਂ ਨੂੰ ਪਿਓਰ ਵੀ ਮਿਲ ਜਾਣਗੀਆਂ ਬਿਨਾਂ ਮਿਲਾਵਟ ਤੋਂ ਅਤੇ ਟੇਸਟ ਵੀ ਸਬਜ਼ੀ ਦਾ ਵਧੀਆ ਬਣ ਜਾਂਦਾ। ਅਤੇ ਹੁਣ ਮੈਂ ਬਣਾਉਣੀ ਅਲਸੀ ਦੀਆਂ ਪਿੰਨੀਆਂ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਮੈਂ ਤੁਹਾਨੂੰ ਸਾਰੇ ਮੈਂ ਸਮਾਨ ਵੀ ਤੁਹਾਨੂੰ ਦੱਸੂੰਗੀ ਅਤੇ ਉਹਦੇ ਸਾਰਾ ਦੱਸੂੰਗੀ ਵੀ ਕਿੰਨਾ ਸਮਾਨ ਮੈਂ ਲਿਆ, ਕੀ ਕੀ ਪਾ ਰਹੀ ਹਾਂ। ਤਿੰਨ ਸੌ ਗ੍ਰਾਮ ਮੈਂ ਬੇਸਨ ਲਿਆ, ਤੁਸੀਂ ਕਿੰਨਾ ਆਪਦੇ ਅਕੋਰਡਿੰਗ ਲੈ ਲਓ। ਮੈਂ ਤਿੰਨ ਸੌ ਗ੍ਰਾਮ ਬੇਸਨ ਪਾ ਰਹੀ ਹਾਂ। ਘਿਓ ਨਹੀਂ ਮੈਂ ਨਾਪਿਆ, ਬੇਸਨ ਮੈਂ ਜ਼ਰੂਰ ਨਾਪਿਆ ਹੈ ਨਾ। ਘਿਓ ਫਿਰ ਪਤਾ ਲੱਗ ਜੂਗਾ ਬੇਸਨ ਜਿੰਨਾ ਸੋਕੂਗਾ। ਘਿਓ ਵੈਸੇ ਥੋੜ੍ਹਾ ਖੁੱਲ੍ਹਾ ਹੀ ਪੈਂਦਾ ਹੁੰਦਾ, ਕਿਉਂਕਿ ਜੇ ਆਪਾਂ ਇਹਦੇ ਵਿੱਚ ਦੇਸੀ ਖੰਡ ਪਾਵਾਂਗੇ, ਅਲਸੀ ਪਾਵਾਂਗੇ, ਹੋਰ ਸਮਾਨ ਪਾਵਾਂਗੇ, ਫਿਰ ਉਹ ਸਾਰੀਆਂ ਚੀਜ਼ਾਂ ਘਿਓ ਸੋਕਦੀਆਂ ਨੇ, ਫਿਰ ਪਿੰਨੀਆਂ ਬਾਈਂਡ ਨਹੀਂ ਹੁੰਦੀਆਂ ਹੈਗੀਆਂ। ਪੰਜੀਰੀ 'ਚ ਹਾਲੇ ਘੱਟ ਘਿਓ ਚੱਲ ਜਾਂਦਾ, ਪਰ ਪਿੰਨੀਆਂ 'ਚ ਨਹੀਂ ਚੱਲਦਾ। ਅਤੇ ਇਸ ਕਰਕੇ ਫਿਰ ਮੈਂ ਘਿਓ ਬਿਨਾਂ ਨਾਪੇ ਹੀ ਪਾਇਆ ਵੀ ਚਲੋ ਬੇਸਨ ਦੇ ਹਿਸਾਬ ਨਾਲ ਐਡ ਕਰੀ ਚੱਲਾਂਗੇ। ਅਤੇ ਬੇਸਨ ਆਪਾਂ ਹੁਣ ਇਹ ਭੁੰਨਾਂਗੇ, ਮੀਡੀਅਮ ਗੈਸ 'ਤੇ ਭੁੰਨਾਂਗੇ, ਫਲੇਮ ਤੇਜ਼ ਨਹੀਂ ਕਰਾਂਗੇ। ਦੇਖੋ ਜਿਵੇਂ ਜਿਵੇਂ ਭੁੰਨਾਂਗੇ ਨਾ ਬੇਸਨ ਢਿੱਲਾ ਹੁੰਦਾ ਜਾਊ। ਇੱਕ ਵਾਰ ਤਾਂ ਲੱਗੂ ਵੀ ਸਖਤ ਹੋ ਗਿਆ, ਪਰ ਜਿਵੇਂ ਜਿਵੇਂ ਇਹਨੂੰ ਭੁੰਨਦੇ ਜਾਵਾਂਗੇ ਘਿਓ ਛੱਡੀ ਚੱਲੂ, ਕਲਰ ਚੇਂਜ ਹੋਈ ਚੱਲੂ, ਅੱਛੀ ਅੱਛੀ ਖੁਸ਼ਬੂ ਆਈ ਚੱਲੂਗੀ, ਘਰ ਸਾਰਾ ਮਹਿਕਣ ਲੱਗ ਪੈਂਦਾ। ਵੀ ਮੈਨੂੰ ਬੇਸਨ ਬਹੁਤ ਜ਼ਿਆਦਾ ਪਸੰਦ ਹੈ। ਬੇਸਨ ਦੀ ਬਰਫੀ ਹੋਈ, ਲੱਡੂ ਹੋਏ, ਪ੍ਰਸ਼ਾਦ ਹੋਇਆ ਹੈ ਨਾ। ਅਤੇ ਦਵਿੰਦਰ ਨਹੀਂ ਖਾਂਦੇ ਬੇਸਨ ਵਾਲੀ ਪੰਜੀਰੀ ਵੀ ਨਹੀਂ ਖਾਂਦੇ, ਅਤੇ ਕਹਿਣਗੇ ਆਟੇ ਵਾਲੀ ਹੀ ਪੰਜੀਰੀ ਬਣਾਓ, ਬੇਸਨ ਵਾਲੀ ਨਾ ਬਣਾਓ। ਜਿਵੇਂ ਆਪਾਂ ਇਹਨੂੰ ਭੁੰਨਦੇ ਜਾਂਦੇ ਕਲਰ ਵੀ ਚੇਂਜ ਹੁੰਦਾ ਜਾਊ, ਟੈਕਸਚਰ ਵੀ ਚੇਂਜ ਹੁੰਦਾ ਜਾਊ, ਆਪਾਂ ਨੂੰ ਖੁਰਚਣਾ ਮਾਰਨਾ ਵੀ ਬੜਾ ਹਲਕਾ ਲੱਗੂਗਾ, ਜ਼ੋਰ ਨਹੀਂ ਲੱਗੂ। ਅਤੇ ਹੁਣ ਆਪਾਂ ਸਮਾਨ ਦੇਖ ਲੈਂਦੇ ਹਾਂ, ਆਪਾਂ ਭੁੰਨਦੇ ਹਾਂ, ਬੇਸਨ ਭੁੰਨ ਰਹੇ ਹਾਂ, ਆਪਾਂ ਸਮਾਨ ਦੇਖ ਲੈਂਦੇ ਹਾਂ। ਅਲਸੀ ਲਈ ਹੈ ਮੈਂ ਤਿੰਨ ਸੌ ਗ੍ਰਾਮ ਅਤੇ ਇਹਨੂੰ ਡਰਾਈ ਰੋਸਟ ਕਰ ਲਾਂਗੇ ਪੈਨ ਵਿੱਚ ਪਾ ਕੇ, ਸੁੱਕੀ ਭੁੰਨਣੀ ਹੈ, ਬਸ ਦੋ ਤਿੰਨ ਮਿੰਟ ਲੱਗਦੇ ਨੇ, ਤਿੜਕਣ ਲੱਗ ਜਾਂਦੀ ਹੈ ਇਹ, ਖੁਸ਼ਬੂ ਵੀ ਆਉਣ ਲੱਗ ਜੂ ਅਤੇ ਤਿੜਕਣ ਵੀ ਲੱਗ ਜੂ। ਬਸ ਉਨੀ ਕੁ ਆਪਾਂ ਭੁੰਨਣੀ, ਬਹੁਤ ਜ਼ਿਆਦਾ ਨਹੀਂ ਭੁੰਨਣੀ, ਨਹੀਂ ਫਿਰ ਜਿਹੜਾ ਇਹਦਾ ਆਇਲ ਹੁੰਦਾ ਨਾ ਬਾਹਰ ਨਿਕਲਣ ਲੱਗ ਜਾਂਦਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਜੋ ਤਿੜਕਣ ਜਿਹੇ ਲੱਗ ਗਈ ਨਾ, ਬਸ ਉਦੋਂ ਤੁਸੀਂ ਗੈਸ ਬੰਦ ਕਰ ਦਿਓ ਅਤੇ ਗਰਮ ਪੈਨ ਵਿੱਚ ਖੁਰਚਣਾ ਮਾਰੀ ਚੱਲੋ ਅਤੇ ਖੁਸ਼ਬੂ ਆਉਣ ਲੱਗ ਜੂ, ਤੁਹਾਨੂੰ ਪਤਾ ਲੱਗ ਜੂ ਵੀ ਅਲਸੀ ਭੁੰਨ ਗਈ। ਅਤੇ ਫਿਰ ਆਪਾਂ ਅਲਸੀ ਨੂੰ ਕੱਢ ਦਿੰਦੇ ਪਲੇਟ ਵਿੱਚ ਤਾਂ ਕਿ ਠੰਡੀ ਹੋ ਜਾਵੇ। ਫਿਰ ਉਸ ਤੋਂ ਬਾਅਦ ਠੰਡੀ ਜਦੋਂ ਹੋ ਗਈ ਆਪਾਂ ਇਹਨੂੰ ਮਿਕਸੀ ਵਿੱਚ ਗ੍ਰਾਇੰਡ ਕਰ ਲਾਂਗੇ ਅਤੇ ਇਹਨੂੰ ਰੱਖ ਦਿੰਦੇ ਸਾਈਡ 'ਤੇ। ਜਿਹੜਾ ਹੋਰ ਸਮਾਨ ਪਾਉਣਾ ਆਪਾਂ ਉਹ ਵੀ ਨਾਲ ਦੀ ਨਾਲ ਤਿਆਰ ਕਰ ਲੈਂਦੇ ਹਾਂ। ਖਸਖਸ ਪਈ ਸੀ ਮੇਰੇ ਕੋਲੇ ਥੋੜ੍ਹੀ ਜਿਹੀ, ਮੈਂ ਇਹ ਵੀ ਪੈਨ 'ਚ ਰੋਸਟ ਕਰ ਰਹੀ ਹਾਂ, ਬਹੁਤ ਥੋੜ੍ਹੀ ਥੋੜ੍ਹੀ, ਤਾਂ ਕਿ ਇੱਕ ਮੋਇਸਚਰ ਜਿਹਾ ਨਿਕਲ ਜੇ ਚੀਜ਼ਾਂ ਦਾ, ਜੇ ਕੋਈ ਉਹਦੇ ਵਿੱਚ ਸਿੱਲ ਸਲਾਬ ਆ, ਕੋਈ ਸਮੈਲ ਹੈ ਨਾ, ਉਹ ਨਿਕਲ ਜਾਂਦੀ, ਚੀਜ਼ ਫਰੈਸ਼ ਜਿਹੀ ਹੋ ਜਾਂਦੀ ਹੈ। ਮਗਜ ਹੋ ਗਏ, ਦੋ ਤਿੰਨ ਤਰ੍ਹਾਂ ਦੇ ਮਗਜ ਨੇ ਇਹਦੇ ਵਿੱਚ, ਅਤੇ ਇਹ ਵੀ ਮੈਂ ਡਰਾਈ ਰੋਸਟ ਕਰ ਲੈਂਦੀ ਹਾਂ। ਫਿਰ ਸਾਰਿਆਂ ਨੂੰ ਇਹਨਾਂ ਨੂੰ ਆਪਾਂ ਹਲਕਾ ਹਲਕਾ ਦਰਦਰਾ ਪੀਸ ਲਾਂਗੇ। ਬਾਕੀ ਇਹਦੇ ਵਿੱਚ ਤੁਹਾਡੀ ਚੋਇਸ ਹੈ, ਜੋ ਚੀਜ਼ ਤੁਹਾਨੂੰ ਅੱਛੀ ਲੱਗਦੀ ਤੁਸੀਂ ਪਾ ਸਕਦੇ ਹੋ, ਜੋ ਨਹੀਂ ਅੱਛੀ ਲੱਗਦੀ ਤੁਸੀਂ ਨਾ ਪਾਓ। ਇਹ ਸਭ ਦਾ ਆਪੋ ਆਪਦਾ ਟੇਸਟ ਹੁੰਦਾ, ਆਪੋ ਆਪਦੀ ਚੋਇਸ ਹੁੰਦੀ ਹੈ। ਅਤੇ ਹੁਣ ਇਹਦੇ ਵਿੱਚ ਮੈਂ ਲੈ ਰਹੀ ਹਾਂ ਸਨਫਲਾਵਰ ਸੀਡਸ ਅਤੇ ਪੰਪਕਿਨ ਸੀਡਸ। ਇਹ ਵੀ ਮੈਂ ਕਿਹਾ ਚਲੋ ਮੈਂ ਥੋੜ੍ਹੇ ਜਿਹੇ ਪਾ ਹੀ ਲਵਾਂ ਵੀ ਆਪਾਂ ਨੂੰ ਇਹਦਾ ਫਾਇਦਾ ਵੀ ਮਿਲ ਜੇ, ਬਹਾਨੇ ਨਾਲ ਇਹ ਵੀ ਖਾਧੇ ਜਾਣ।
ਬਦਾਮ, ਕਾਜੂ ਅਤੇ ਅਖਰੋਟ, ਇਹ ਵੀ ਹਲਕੇ ਹਲਕੇ ਡਰਾਈ ਰੋਸਟ ਕਰ ਲਾਂਗੀ ਆ, ਇਹ ਵੀ ਆਪਾਂ ਪੀਸ ਲਾਂਗੇ। ਬਾਕੀ ਮੈਂ ਇਹ ਚੀਜ਼ਾਂ ਮੈਂ ਬਿਲਕੁਲ ਹੀ ਨਾਪੀਆਂ, ਸਿਰਫ ਅਲਸੀ, ਚੀਨੀ ਅਤੇ ਬੇਸਣ ਨਾਪਿਆ ਅਤੇ ਇਹ ਚੀਜ਼ਾਂ ਨਹੀਂ ਮੈਂ ਨਾਪਿਆ, ਇਹ ਸਭ ਕੁਛ ਮੈਂ ਅੰਦਾਜ਼ੇ ਨਾਲ ਹੀ ਪਾ ਰਹੀ ਹਾਂ, ਹੈ ਨਾ। ਬਾਕੀ ਇਹਦੇ ਵਿੱਚ ਡਰਾਈ ਫਰੂਟਸ ਹੋਏ, ਕੋਈ ਸੀਡਸ ਹੋਏ, ਉਹ ਤੁਸੀਂ ਆਪਦੀ ਚੋਇਸ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋਗੇ, ਉਹਦੀ ਕੋਈ ਟੈਨਸ਼ਨ ਨਹੀਂ ਹੈਗੀ। ਅਤੇ ਅਲਸੀ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ, ਕੋਈ ਕੌੜਾ ਕਸੈਲਾ ਟੇਸਟ ਨਹੀਂ ਹੁੰਦਾ ਇਹਦਾ, ਅੱਛਾ ਟੇਸਟ ਹੁੰਦਾ। ਮੈਂ ਵੀ ਪਹਿਲਾਂ ਕਦੇ ਖਾਧੀ ਨਹੀਂ ਸੀ, ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਕਿਹੋ ਜਿਹਾ ਟੇਸਟ ਹੋਊਗਾ, ਪਰ ਅੱਛਾ ਲੱਗਿਆ ਟੇਸਟ ਮੈਨੂੰ। ਅਤੇ ਸਾਰਾ ਕੁਛ ਜੋ ਆਪਾਂ ਡਰਾਈ ਰੋਸਟ ਕੀਤਾ ਸੀ ਉਹਦਾ ਆਪਾਂ ਇੱਕ ਫਾਈਨ ਪਾਊਡਰ ਕਰ ਲਾਂਗੇ। ਅਲਸੀ ਵੀ ਆਪਾਂ ਬਹੁਤ ਜ਼ਿਆਦਾ ਪੀਸਣੀ ਨਹੀਂ ਹੈਗੀ ਅਤੇ ਥੋੜ੍ਹੀ ਦਰਦਰੀ ਜਿਹੀ ਰੱਖਣੀ ਹੈ, ਬਹੁਤ ਜ਼ਿਆਦਾ ਬਰੀਕ ਵੀ ਨਹੀਂ ਕਰਨੀ ਵੀ ਮਿਕਸੀ 'ਚ ਇੱਕ ਵਾਰ ਤੁਸੀਂ ਚਲਾਤੀ ਤਾਂ ਉਹਨੂੰ ਚਲਾਈ ਰੱਖੋ, ਚਲਾਈ ਰੱਖੋ, ਨਹੀਂ ਉਹਦਾ ਓਇਲ ਰਿਲੀਜ਼ ਕਰ ਲੂਗੀ ਫਿਰ ਅਲਸੀ ਆਪਣਾ ਜਿਹੜਾ ਓਇਲ ਹੁੰਦਾ ਉਹਦੇ ਵਿੱਚ ਉਹ ਛੱਡਣ ਲੱਗ ਜੂਗੀ। ਇਸ ਕਰਕੇ ਤੁਸੀਂ ਮਿਕਸੀ ਨੂੰ ਚਲਾਓ, ਬੰਦ ਕਰੋ, ਚਲਾਓ, ਬੰਦ ਕਰੋ ਨਾ, ਆਹ ਵਾਲੇ ਮੋਡ 'ਤੇ ਤੁਸੀਂ ਅਲਸੀ ਨੂੰ ਪੀਸਣਾ। ਅਤੇ ਬਾਕੀ ਜਿਹੜੇ ਡਰਾਈ ਫਰੂਟ ਆਪਾਂ ਪਾਉਣੇ ਨੇ, ਸੀਡਸ ਪਾਉਣੇ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਦਰਦਰਾ ਪੀਸ ਲਾਂਗੇ। ਅਤੇ ਸਮਾਨ ਮੈਂ ਰੈਡੀ ਇੱਕ ਦਿਨ ਪਹਿਲਾਂ ਕਰਕੇ ਰੱਖ ਲਿਆ ਸੀਗਾ ਅਤੇ ਫਿਰ ਮੈਂ ਬਣਾਈਆਂ ਪਿੰਨੀਆਂ ਇਹ ਮੈਂ ਨੈਕਸਟ ਡੇ, ਕਿਉਂਕਿ ਸਮਾਨ ਤਿਆਰ ਕਰਨ 'ਤੇ ਕਾਫੀ ਟਾਈਮ ਲੱਗ ਜਾਂਦਾ ਨਾ। ਤੁਸੀਂ ਡਰਾਈ ਰੋਸਟ ਕਰੋ, ਫਿਰ ਉਹਨਾਂ ਨੂੰ ਠੰਡੇ ਕਰੋ, ਫਿਰ ਉਹਨਾਂ ਨੂੰ ਪੀਸੋ। ਮਖਾਣੇ ਵੀ ਮੈਂ ਪਾ ਲਏ, ਮੇਰੇ ਕੋਲ ਰੋਸਟਡ ਪਈ ਸੀ ਮਖਾਣੇ, ਇਹ ਵੀ ਮੈਂ ਪਾ ਲਏ, ਇਹ ਵੀ ਮੈਂ ਪੀਸ ਲਏ, ਪਾਊਡਰ ਕਰ ਲਿਆ ਮਖਾਣਿਆਂ ਦਾ। ਫਿਰ ਜਦੋਂ ਆਪਾਂ ਪਿੰਨੀਆਂ ਬਣਾਉਣੇ ਆਏ ਹੁੰਦਾ, ਫਿਰ ਸਾਰਾ ਕੁਛ ਬਹਾਨੇ ਨਾਲ ਖਾਧਾ ਜਾਵੇ। ਸਰਦੀ ਹੈ, ਵਿੰਟਰਸ ਇੱਕ ਵਧੀਆ ਟਾਈਮ ਹੁੰਦੇ ਸਭ ਚੀਜ਼ਾਂ ਖਾਣ ਦਾ, ਗਰਮੀ ਵੀ ਤਾਂ ਇਹੋ ਜਿਹਾ ਕੁਛ ਖਾਧਾ ਨਹੀਂ ਜਾਂਦਾ। ਅਤੇ ਇਸ ਕਰਕੇ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਇਹ ਸਾਰਾ ਕੁਛ ਤੁਸੀਂ ਅਲਸੀ ਦੇ ਪਿੰਨੇ ਵੀ ਤੁਸੀਂ ਪਾ ਸਕਦੇ ਹੋ, ਜੋ ਵੀ ਤੁਹਾਨੂੰ ਡਰਾਈ ਫਰੂਟ ਅੱਛੇ ਲੱਗਦੇ ਨੇ, ਬੱਚਿਆਂ ਨੂੰ ਅੱਛੇ ਲੱਗਦੇ ਨੇ। ਬਹੁਤ ਹੀ ਹੈਲਦੀ ਚੀਜ਼ ਹੈ, ਬਹੁਤ ਜ਼ਿਆਦਾ ਬੈਨੀਫਿਟਸ ਨੇ ਅਲਸੀ ਦੇ। ਮੈਂ ਵੀ ਤਾਂ ਕਰਕੇ ਖਾਣ ਲੱਗੀ ਹਾਂ ਵੀ ਤਾਂ ਕਿ ਸਾਰੇ ਬੈਨੀਫਿਟਸ ਆਪਾਂ ਲੈ ਸਕੀਏ ਅਲਸੀ ਦੇ। ਨਹੀਂ ਮੈਨੂੰ ਅਲਸੀ ਬਿਲਕੁਲ ਪਸੰਦ ਨਹੀਂ ਸੀ ਪਹਿਲਾਂ ਤਾਂ, ਮੈਂ ਖਾਧੀ ਨਹੀਂ ਸੀ ਕਦੇ, ਮੈਨੂੰ ਐਂ ਲੱਗਦਾ ਪਤਾ ਨਹੀਂ ਕਿਵੇਂ ਦਾ ਟੇਸਟ ਹੋਊਗਾ। ਇਹ ਮੈਂ ਅਲਸੀ ਪੀਸ ਲਈ, ਇੱਕ ਬਾਊਲ ਵਿੱਚ ਮੈਂ ਸਾਰੇ ਡਰਾਈ ਫਰੂਟਸ ਅਤੇ ਸੀਡਸ ਜਿਹੜੇ ਪੀਸੇ ਸੀ ਡਰਾਈ ਰੋਸਟ ਕਰਕੇ, ਉਹ ਇੱਕ ਬਾਊਲ ਵਿੱਚ ਕੱਢ ਲਏ। ਇਸ ਤਰ੍ਹਾਂ ਮੈਂ ਕਰ ਲਈ ਸਾਰੀ ਅਲਸੀ ਦੀ ਪਿੰਨੀਆਂ ਦੀ ਤਿਆਰੀ। ਹੁਣ ਆਪਾਂ ਦੇਖ ਲੈਂਦੇ ਹਾਂ ਬੇਸਣ। ਬੇਸਣ ਦੇਖੋ ਭੁੰਨ ਗਿਆ, ਗੈਸ ਮੈਂ ਕਰਤਾ ਬੰਦ ਅਤੇ ਕਲਰ ਵੀ ਕਿੰਨਾ ਸੋਹਣਾ ਹੋ ਗਿਆ। ਅਤੇ ਇੱਦਾਂ ਜੋ ਬੇਸਣ ਭੁੰਨਿਆ ਜਾਂਦਾ ਅਤੇ ਇਹਦਾ ਪਤਲਾ ਹੋ ਜਾਂਦਾ। ਇਹਦੇ ਵਿੱਚ ਮੈਂ ਇੱਕ ਕੜਛੀ ਘਿਓ ਦੀ ਹੋਰ ਪਾ ਲਈ ਸੀਗੀ, ਤਾਂ ਕਿ ਅਲਸੀ ਆਪਾਂ ਪਾਵਾਂਗੇ ਨਾ, ਅਲਸੀ ਵੀ ਘਿਓ ਸੋਕੂਗੀ, ਦੇਸੀ ਖੰਡ ਵੀ ਅਤੇ ਡਰਾਈ ਫਰੂਟ ਵੀ, ਸਾਰੇ ਸੀਡਸ ਵਗੈਰਾ ਘਿਓ ਸੋਕਣਗੇ, ਨਹੀਂ ਫਿਰ ਪਿੰਨੀਆਂ ਬਾਈਂਡ ਨਹੀਂ ਹੋਣੇ, ਖੁਸ਼ਕ ਰਹਿਣਗੇ। ਇਸ ਕਰਕੇ ਘਿਓ 'ਚ ਤੁਸੀਂ ਕੰਜੂਸੀ ਨਾ ਕਰਿਓ, ਪਰ ਇੱਕਦਮ ਬਹੁਤ ਜ਼ਿਆਦਾ ਵੀ ਨਾ ਪਾ ਦਿਓ। ਜੇ ਆਪਾਂ ਨੂੰ ਲੋੜ ਪਊਗੀ ਆਪਾਂ ਥੋੜ੍ਹਾ ਥੋੜ੍ਹਾ ਨਾਲ ਦੀ ਨਾਲ ਵੀ ਪਾ ਸਕਦੇ ਹਾਂ, ਅਤੇ ਪਰ ਪਹਿਲਾਂ ਵੀ ਬਹੁਤ ਜ਼ਿਆਦਾ ਨਾ ਪਾ ਦਿਓ ਅਤੇ ਬਹੁਤ ਜ਼ਿਆਦਾ ਖੁਸ਼ਕ ਵੀ ਨਾ ਰੱਖਿਓ। ਇਹਦੇ ਵਿੱਚ ਆਪਾਂ ਪਾ ਦਾਂਗੇ ਅਲਸੀ। ਅਲਸੀ ਜਦੋਂ ਤੁਸੀਂ ਪਾਉਣੀ ਤਾਂ ਗੈਸ ਬੰਦ ਕਰ ਦਿਓ, ਕਿਉਂਕਿ ਬੇਸਣ ਵੀ ਗਰਮ ਆ, ਕੜਾਹੀ ਵੀ ਗਰਮ ਆ, ਅਤੇ ਅਲਸੀ ਆਪਣੀ ਇੱਦਾਂ ਹੀ ਗਰਮ ਕੜਾਹੀ ਵਿੱਚ ਰੋਸਟ ਹੋ ਜੂ। ਬਹੁਤ ਜ਼ਿਆਦਾ ਆਪਾਂ ਸੇਕ ਨਹੀਂ ਲਵਾਉਣਾ। ਜੇ ਅਲਸੀ ਨੂੰ ਬਹੁਤ ਸੇਕ ਲਵਾਵਾਂਗੇ ਤਾਂ ਜਿਹੜੇ ਇਹਦੇ ਬੈਨੀਫਿਟਸ ਨੇ ਉਹ ਪੂਰੇ ਬੈਨੀਫਿਟਸ ਆਪਾਂ ਨੂੰ ਨਹੀਂ ਮਿਲਣਗੇ। ਅਲਸੀ ਜਦੋਂ ਮਿਕਸ ਹੋ ਗਈ ਬੇਸਣ ਵਿੱਚ, ਫਿਰ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਪੀਸੇ ਹੋਏ ਅਤੇ ਜਿਹੜੇ ਸੀਡਸ ਪੀਸੇ ਸੀ ਆਪਾਂ ਇਹ ਵਾਲਾ ਪਾਊਡਰ ਪਾ ਦਾਂਗੇ।
ਇਹਨੂੰ ਵੀ ਮਿਕਸ ਕਰ ਲਾਂਗੇ। ਕੜਾਹੀ ਮੈਂ ਨੀਚੇ ਉਤਾਰ ਲਈ ਗੈਸ ਤੋਂ, ਕਿਉਂਕਿ ਗੈਸ ਦੀ ਹੁਣ ਜ਼ਰੂਰਤ ਨਹੀਂ ਸੀ, ਕੜਾਹੀ ਬਹੁਤ ਜ਼ਿਆਦਾ ਗਰਮ ਹੈ। ਅਤੇ ਸਾਰਾ ਡਰਾਈ ਫਰੂਟਸ ਵਾਲਾ ਪਾਊਡਰ, ਸੀਡਸ ਵਾਲਾ ਪਾਊਡਰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਚੀਨੀ ਫਿਰ ਲਾਸਟ ਵਿੱਚ ਪਾਵਾਂਗੇ। ਤੁਸੀਂ ਚਾਹੋ ਤਾਂ ਗੁੜ ਵਾਲੀ ਬਣਾਉਣੀ ਆ ਤਾਂ ਗੁੜ ਦੀ ਚਾਸ਼ ਬਣਾ ਕੇ ਤੁਸੀਂ ਇੱਕ ਧਾਰ ਦੀ ਚਾਸ਼ ਬਣਾ ਕੇ ਪਾ ਸਕਦੇ ਹੋਗੇ, ਜਦੋਂ ਆਪਾਂ ਡਰਾਈ ਫਰੂਟਸ ਮਿਕਸ ਕਰਤੇ। ਜੇ ਤੁਸੀਂ ਦੇਸੀ ਖੰਡ ਪਾਉਣੀ ਆ ਤਾਂ ਉਹ ਪਾ ਸਕਦੇ ਹੋ, ਸ਼ੱਕਰ ਪਾਉਣੀ ਆ ਉਹ ਪਾ ਸਕਦੇ ਹੋ ਨਾ, ਉਹ ਤੁਹਾਡੀ ਚੋਇਸ ਹੈ। ਅਤੇ ਜਦੋਂ ਚੀਨੀ ਅੱਛੀ ਤਰ੍ਹਾਂ ਮਿਕਸ, ਸੋਰੀ, ਡਰਾਈ ਫਰੂਟਸ ਅੱਛੀ ਤਰ੍ਹਾਂ ਮਿਕਸ ਹੋ ਜਾਣਗੇ ਤਾਂ ਫਿਰ ਚੀਨੀ ਆਪਾਂ ਪਾਵਾਂਗੇ ਲਾਸਟ 'ਤੇ। ਇਹ ਮੈਂ ਦੇਸੀ ਖੰਡ ਪਾ ਰਹੀ ਹਾਂ। ਦੇਸੀ ਖੰਡ ਨੂੰ ਮੈਂ ਅੱਛੀ ਤਰ੍ਹਾਂ ਮੈਂ ਛਾਣ ਲਿਆ ਸੀਗਾ, ਮੈਂ ਯੂਜ਼ ਕਰ ਰਹੀ ਹਾਂ ਦੇਸੀ ਖੰਡ। ਅੱਛੀ ਤਰ੍ਹਾਂ ਦੇਸੀ ਖੰਡ ਕਰ ਲਾਂਗੇ ਮਿਕਸ। ਮਿਕਸ ਕਰਕੇ ਫਿਰ ਇਹਦੀ ਪਿੰਨੀ ਆਪਾਂ ਬਣਾਵਾਂਗੇ। ਬਸ ਮਿਕਸ ਅੱਛੀ ਤਰ੍ਹਾਂ ਕਰਨਾ ਸਾਰਾ ਮਟੀਰੀਅਲ। ਜੇ ਤੁਹਾਨੂੰ ਲੱਗੇ ਖੁਸ਼ਕ ਆ, ਪਿੰਨੀਆਂ ਨਹੀਂ ਬਣ ਰਹੀਆਂ, ਤਾਂ ਤੁਸੀਂ ਘਿਓ ਗਰਮ ਕਰਕੇ ਪਾ ਸਕਦੇ ਹੋ। ਆਹ ਦੇਖੋ, ਮਿਕਸਚਰ ਆਪਣਾ ਹੋ ਗਿਆ ਰੈਡੀ। ਹੁਣ ਆਪਾਂ ਪਿੰਨੀਆਂ ਬਾਈਂਡ ਕਰਕੇ ਦੇਖ ਲੈਂਦੇ ਹਾਂ। ਬਹੁਤ ਵਧੀਆ ਬਾਈਂਡ ਹੋ ਰਹੀਆਂ ਸੀ ਪਿੰਨੀਆਂ। ਮੈਨੂੰ ਐਂ ਸੀ ਪਹਿਲਾਂ ਜੇ ਲੱਗੂ ਵੀ ਘਿਓ ਘੱਟ ਆ, ਚੱਲ ਆਪਾਂ ਘਿਓ ਹੋਰ ਪਾ ਲਾਂਗੇ, ਪਰ ਪਿੰਨੀਆਂ ਵਧੀਆ ਬਾਈਂਡ ਹੋ ਗਈਆਂ, ਈਜ਼ੀਲੀ ਬਾਈਂਡ ਹੋ ਗਈਆਂ। ਅਤੇ ਸਾਰੀਆਂ ਪਿੰਨੀਆਂ ਵੱਟ ਕੇ ਆਪਾਂ ਇਹ ਰੱਖੀ ਚੱਲਾਂਗੇ। ਕਾਫੀ ਟਾਈਮ ਤੱਕ ਇਹ ਪਿੰਨੀਆਂ ਚੱਲਦੀਆਂ ਨੇ, ਬਿਲਕੁਲ ਵੀ ਖਰਾਬ ਨਹੀਂ ਹੁੰਦੇ, ਕਿਉਂਕਿ ਇਹਦੇ ਵਿੱਚ ਆਪਾਂ ਖਰਾਬ ਹੋਣ ਵਾਲੀ ਕੋਈ ਵੀ ਚੀਜ਼ ਨਹੀਂ ਪਾਈ ਹੈ ਨਾ। ਖੋਆ ਨਹੀਂ ਪਾਇਆ, ਕੋਈ ਦੁੱਧ ਨਹੀਂ ਪਾਇਆ, ਕੋਈ ਮਲਾਈ ਨਹੀਂ ਪਾਈ, ਕਿਉਂਕਿ ਡੇਅਰੀ ਪ੍ਰੋਡਕਟ ਵਾਲੀ ਚੀਜ਼ ਜਲਦੀ ਖਰਾਬ ਹੁੰਦੀ ਹੈ। ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਆਪਣੀ ਪਿੰਨੀਆਂ ਨੂੰ ਖਰਾਬ ਕਰੇ। ਇਸ ਕਰਕੇ ਇਹ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਆਰਾਮ ਨਾਲ ਆਪਾਂ ਰੱਖ ਸਕਦਾ, ਪਰ ਇੰਨਾ ਟਾਈਮ ਚੀਜ਼ ਰਹਿੰਦੀ ਨਹੀਂ ਆਪਣੇ ਘਰਾਂ ਵਿੱਚ। ਟੇਸਟੀ ਇੰਨੀਆਂ ਲੱਗਦੀਆਂ ਨੇ ਕਿ ਮੱਲੋ ਮੱਲੀ ਖਾਧੀਆਂ ਜਾਂਦੀਆਂ ਨੇ, ਖਾਣ ਨੂੰ ਜੀਅ ਕਰਦਾ। ਸਾਰੀਆਂ ਪਿੰਨੀਆਂ ਆਪਾਂ ਇਹ ਵੱਟ ਲੈਂਦੇ ਹਾਂ। ਵੱਟ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਿੰਨੀਆਂ ਕਿਹੋ ਜਿਹੀਆਂ ਵੱਟੀਆਂ ਗਈਆਂ ਨੇ। ਉਹ ਮੈਥੋਂ ਲੱਡੂ ਨਹੀਂ ਵਧੀਆ ਵੱਟੇ ਜਾਂਦੇ, ਪਰ ਅਲਸੀ ਦੀਆਂ ਪਿੰਨੀਆਂ ਦੀ ਸ਼ੇਪ ਮੇਰੇ ਤੋਂ ਬਹੁਤ ਵਧੀਆ ਆਈ ਹੈ। ਪਤਾ ਨਹੀਂ ਕੀ ਗੱਲ, ਇਹਨਾਂ ਦੀ ਸ਼ੇਪ ਬਹੁਤ ਵਧੀਆ ਬਣਦੀ ਹੈ। ਉਹ ਜੀ ਪਿੰਨੀਆਂ ਆਪਾਂ ਬਣਾ ਲਈਆਂ ਸਾਰੀਆਂ। ਤਿੰਨ ਸੌ ਗ੍ਰਾਮ ਅਲਸੀ, ਤਿੰਨ ਸੌ ਗ੍ਰਾਮ ਬੇਸਣ ਅਤੇ ਤਿੰਨ ਸੌ ਗ੍ਰਾਮ ਹੀ ਮੈਂ ਚੀਨੀ ਲਈ ਆ, ਦੇਸੀ ਖੰਡ, ਅਤੇ ਘਿਓ ਮੈਨੂੰ ਲੱਗਦਾ ਹੋ ਗਿਆ ਹੋਊਗਾ ਚਾਰ ਸੌ ਗ੍ਰਾਮ ਵਾਂਗੂ। ਘਿਓ ਮੈਂ ਖੁੱਲ੍ਹਾ ਹੀ ਪਾਇਆ, ਕਿਉਂਕਿ ਸਮਾਨ ਵੀ ਸਾਰਾ ਫਿਰ ਘਿਓ ਸੋਕਦਾ। ਉਹ ਠੰਡੀਆਂ ਹੋ ਗਈਆਂ ਜਦੋਂ, ਫਿਰ ਆਪਾਂ ਇਹਨਾਂ ਨੂੰ ਕੰਟੇਨਰ ਵਿੱਚ ਪਾ ਲਾਂਗੇ। ਅਤੇ ਹੁਣ ਦੁਪਹਿਰ ਦਾ ਟਾਈਮ ਸੀ, ਲੰਚ ਤੋਂ ਬਾਅਦ ਮੈਂ ਕਿਹਾ ਚਲੋ ਮਿਰਚਾਂ ਮੈਂ ਪੀਸ ਕੇ ਰੱਖ ਲਾਂ। ਧੁੱਪ ਲੱਗੀ ਪ ਹੋਈ ਸੀ, ਗਰਮ ਗਰਮ ਪਈਆਂ ਸੀ, ਪੀਸ ਲਾਂ, ਇਹਨਾਂ ਦਾ ਪਾਊਡਰ ਬਣਾ ਕੇ ਰੱਖ ਲਾਂ। ਥੋੜ੍ਹਾ ਜਿਹਾ ਤੇਲ ਪਾ ਕੇ ਪੀਸੂੰਗੀ। ਫਿਰ ਅੱਗੇ ਧੁੰਦਾਂ ਪੈਣ, ਮੌਸਮ ਕਹੇ ਜਾਵੇ, ਟੈਨਸ਼ਨ ਨਹੀਂ ਹੈ ਨਾ, ਮਿਰਚਾਂ ਪੀਸੀਆਂ ਪਈਆਂ ਹੋਣਗੀਆਂ। ਕੁਛ ਮੇਰੇ ਕੋਲ ਹਾਲੇ ਬਾਜ਼ਾਰ ਵਾਲੀਆਂ ਚੱਲ ਰਹੀਆਂ ਨੇ ਪੀਸੀਆਂ ਹੋਈਆਂ, ਸਰਦੀ ਸਰਦੀ ਫਿਰ ਯੂਜ਼ ਕਰ ਲਾਂਗੇ। ਉਹ ਉਦੋਂ ਧੁੱਪਾਂ ਨਹੀਂ ਪੈਂਦੀਆਂ ਹੈਗੀਆਂ, ਹਲਕੀ ਮੁਲਕੀ ਧੁੱਪ ਨਿਕਲਦੀ ਵੀ ਹੈ ਤਾਂ ਉਹ ਕੰਮ ਨਹੀਂ ਕਰਦੀ ਹੈਗੀ ਫਿਰ। ਇਸ ਕਰਕੇ ਮੈਂ ਕਿਹਾ ਚਲੋ ਧੁੱਪ ਦਾ ਲਾਹਾ ਲੈ ਲਈਏ ਅਤੇ ਇਹ ਕੰਮ ਵੀ ਆਪਾਂ ਟਾਈਮ ਸਿਰ ਕਰ ਲਈਏ।
ਇਹਨਾਂ ਨੂੰ ਕੱਢ ਲਾਂਗੇ ਕੰਟੇਨਰ ਵਿੱਚ ਅਤੇ ਜਿੰਨੀਆਂ ਹੈਗੀਆਂ ਨੇ ਮੈਂ ਸਾਰੀਆਂ ਪੀਸ ਕੇ ਰੱਖ ਲੂੰਗੀ, ਕਿਉਂਕਿ ਲਾਸਟ ਸਰਦੀਆਂ ਵਿੱਚ ਆਈ ਹੋਇਆ ਸੀ ਜੋ ਮਿਰਚਾਂ ਪੀਸਣੀਆਂ ਇਸ ਧੁੱਪ ਹੀ ਨਹੀਂ ਲੱਗਦੀ ਸੀਗੀ, ਫਿਰ ਮੈਂ ਏਅਰ ਫਰਾਈ ਵਿੱਚ ਕਰਕੇ ਪੀਸੀਆਂ ਸੀਗੀਆਂ। ਲਓ, ਜਿੰਨੇ ਮਿਰਚ ਹੈਗੇ ਸੀ ਮੈਂ ਪੀਸ ਲਈਆਂ, ਕੰਟੇਨਰ ਵਿੱਚ ਪਾ ਲਈਆਂ, ਕਿਉਂਕਿ ਸਰਦੀ ਵਿੱਚ ਇਹਨਾਂ ਨੇ ਕਿਹੜਾ ਹੁਣ ਖਰਾਬ ਹੋਣਾ ਨਾ। ਗਰਮੀ ਵਿੱਚ ਤਾਂ ਹੁੰਦਾ ਵੀ ਆਪਣੀ ਚੀਜ਼ ਖਰਾਬ ਹੋ ਜਾਂਦੀ ਆ, ਪਰ ਸਰਦੀ ਵਿੱਚ ਖਰਾਬ ਹੋਣ ਦੀ ਕੋਈ ਟੈਨਸ਼ਨ ਨਹੀਂ ਹੈਗੀ। ਇਹਨਾਂ ਦਾ ਫਲੇਵਰ ਵੀ ਅੱਛਾ ਹੁੰਦਾ, ਮਿਰਚਾਂ ਵੀ ਪਿਓਰ ਨੇ ਅਤੇ ਮਿਰਚ ਪਊਗੀ ਵੀ ਘੱਟ ਸਬਜ਼ੀ ਵਿੱਚ।
ਆਪਣਾ ਲੰਚ ਕਰਕੇ ਮੈਂ ਗਾਜਰਾਂ ਵੀ ਕੱਟਤੀਆਂ, ਪਿਆਜ਼ ਵੀ ਛਿਲਤੇ। ਫਿਰ ਲੰਚ ਕਰਕੇ ਮੇਰੇ ਤੋਂ ਬੈਠ ਨਹੀਂ ਹੁੰਦਾ, ਮੈਨੂੰ ਐਂ ਹੁੰਦਾ ਨਿੱਕੇ ਨਿੱਕੇ ਕੰਮ ਨੇ ਨਾ ਮੈਂ ਕਰਦਾ ਤਾਂ ਕਿ ਸ਼ਾਮ ਨੂੰ ਮੇਰੀ ਵਾਕ ਨਾ ਲੇਟ ਹੋ ਜੇ। ਅਤੇ ਟਾਈਮ ਹੋ ਰਿਹਾ ਦੋ ਵੱਜ ਕੇ ਉੱਨੀ ਮਿੰਟ। ਮੈਂ ਸਬਜ਼ੀ ਕੱਟਤੀ, ਸ਼ਾਮ ਨੂੰ ਬਣਾਉਂਗੀ ਗਾਜਰ ਮਟਰ, ਪਿਆਜ਼ ਵੀ ਛਿਲ ਕੇ ਰੱਖਤੇ, ਛਿੱਲੇ ਹੋਏ ਪਿਆਜ਼ ਖਤਮ ਸੀ। ਹੁਣ ਮੈਂ ਧੋਣੀ ਆ ਕਿਚਨ ਦੇ ਟੋਵਲ ਬਾਹਰ।
ਕਿਚਨ ਦੇ ਟੋਵਲ ਧੋਤੇ, ਡਸਟਿੰਗ ਵਾਲੇ ਕੱਪੜੇ ਧੋਤੇ ਅਤੇ ਮੈਂ ਕਿਹਾ ਚੱਲ ਧੁੱਪਾਂ ਧੋ ਦਾਂ, ਸੁੱਕ ਜਾਣਗੇ ਧੁੱਪੇ ਧੁੱਪੇ। ਸਵੇਰੇ ਵਿਆਹ ਨਿੱਕੇ ਨਿੱਕੇ ਕੰਮ ਕਰਨ ਦਾ ਟਾਈਮ ਨਹੀਂ ਲੱਗਦਾ, ਸੋਚਦੇ ਹੁੰਦੇ ਵੀ ਸਵੇਰੇ ਟਾਈਮ ਕੱਢਾਂ, ਪਰ ਨਿਕਲ ਹੀ ਨਹੀਂ ਪਾਉਂਦਾ ਹੈਗਾ ਕੰਮ, ਸਵੇਰੇ ਇੰਨੇ ਹੋ ਜਾਂਦੇ ਨੇ।
ਟਾਈਮ ਹੋ ਗਿਆ ਸਾਢੇ ਤਿੰਨ ਦਾ। ਮੈਂ ਹੁਣ ਲੈ ਕੇ ਆਈ ਚਾਹ ਕਰਕੇ, ਚਾਹ ਨਾਲ ਅਲਸੀ ਦੀ ਪਿੰਨੀ। ਮੈਂ ਵੀ ਨਾ ਪਹਿਲਾਂ ਅਲਸੀ ਦੀ ਪਿੰਨੀਆਂ ਨਾ ਕਦੇ ਬਣਾਈਆਂ ਸੀ, ਨਾ ਮੈਂ ਖਾਧੀਆਂ ਸੀ। ਮੈਨੂੰ ਐਂ ਲੱਗਦਾ ਸੀ ਵੀ ਪਤਾ ਨਹੀਂ ਕਹੇ ਜਿਹਾ ਗੰਦਾ ਟੇਸਟ ਹੋਊਗਾ ਅਲਸੀ ਦਾ, ਵੀ ਅਲਸੀ ਦਾ ਵੀ ਗੰਦਾ ਟੇਸਟ ਹੋਣਾ, ਕੌੜਾ ਕਸਾਲਾ ਟੇਸਟ ਹੋਣਾ, ਮੈਂ ਐਂ ਖਾਂਦੀ ਨਹੀਂ ਸੀ ਪਹਿਲਾਂ। ਅਤੇ ਚਾਰ ਪੰਜ ਸਾਲ ਪਹਿਲਾਂ ਮੈਂ ਟਰਾਈ ਕੀਤੀਆਂ, YouTube ਤੋਂ ਮੈਂ ਰੈਸਪੀਸ ਦੇਖੀਆਂ ਵੀ ਕਿਵੇਂ ਬਣਦੀ ਹੁੰਦੀ ਆ ਅਲਸੀ, ਕੀ ਹੁੰਦੀ ਹੈ, ਇਹਨੂੰ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ ਨਾ, ਇਹਦੀਆਂ ਪਿੰਨੀਆਂ ਕਿਵੇਂ ਬਣਾ ਸਕਦੇ ਹਾਂ। ਫਿਰ ਮੈਂ ਇੱਕ ਵੀਡੀਓ ਦੇਖ ਕੇ ਬਣਾਈਆਂ ਪਿੰਨੀਆਂ ਅਤੇ ਮੈਨੂੰ ਅੱਛੀਆਂ ਲੱਗੀਆਂ। ਫਿਰ ਨੈਕਸਟ ਟਾਈਮ ਉਹ 'ਚ ਹੋਰ ਇੰਪਰੂਵਮੈਂਟ ਕਰਤੀ, ਨੈਕਸਟ ਨੈਕਸਟ ਟਾਈਮ ਹੋਰ ਇੰਪਰੂਵਮੈਂਟ ਕਰਤੀ। ਇਸ ਤਰ੍ਹਾਂ ਫਿਰ ਆਪਾਂ ਨੂੰ ਚੀਜ਼ ਆਉਣ ਲੱਗ ਜਾਂਦੀ ਵੀ ਇਹਦੇ ਵਿੱਚ ਆਪਾਂ ਆਹ ਵੀ ਪਾ ਸਕਦੇ, ਇਹਦੇ ਵਿੱਚ ਆਹ ਵੀ ਪਾ ਸਕਦੇ ਹਾਂ ਨਾ। ਅਲਸੀ ਤਾਂ ਪਾਉਣੀ ਪਾਉਣੀ, ਨਾਲ ਆਪਾਂ ਡਰਾਈ ਫਰੂਟਸ ਪਾ ਲਾਂਗੇ, ਜੇ ਬੱਚੇ ਖਾਣਗੇ ਤਾਂ ਬਹਾਨੇ ਨਾਲ ਡਰਾਈ ਫਰੂਟਸ ਵੀ ਉਹ ਉਹਨਾਂ ਦੇ ਅੰਦਰ ਜਾਣਗੇ। ਉਹ ਵੀ ਮੱਥਾ ਤਾਂ ਮਾਰਾਂਗੇ, ਘਿਓ ਤਾਂ ਪਾਵਾਂਗੇ, ਅਲਸੀ ਪਾਵਾਂਗੇ ਅਤੇ ਡਰਾਈ ਫਰੂਟਸ ਵੀ ਪਾ ਲਈਏ ਤਾਂ ਬਹੁਤ ਵਧੀਆ ਹੋ ਜਾਂਦਾ। ਬਹੁਤ ਵਧੀਆ ਹੈਲਦੀ ਚੀਜ਼ ਹੈ। ਉਹ ਵੀ ਜਿਹੜੇ ਇਹਦੇ ਬੈਨੀਫਿਟਸ ਨੇ ਬਹੁਤ ਜ਼ਿਆਦਾ ਨੇ ਅਲਸੀ ਦੇ, ਜਿਵੇਂ ਓਮੇਗਾ ਥ੍ਰੀ ਹੁੰਦਾ ਹੈ ਨਾ, ਉਹ ਆਪਾਂ ਓਮੇਗਾ ਥ੍ਰੀ ਲੇਡੀਜ਼ ਤਾਂ ਆਪਾਂ ਜਿਵੇਂ ਮੋਸਟਲੀ ਵੈਜੀਟੇਰੀਅਨ ਹੁੰਦੇ, ਓਮੇਗਾ ਥ੍ਰੀ ਆਪਾਂ ਨੂੰ ਕਿਤੋਂ ਮਿਲਦਾ ਨਹੀਂ ਹੈਗਾ। ਅੱਛੀ ਚੀਜ਼ ਲੱਗੀ ਮੈਨੂੰ ਵੀ, ਅੱਛੀਆਂ ਲੱਗੀਆਂ, ਟੇਸਟ ਵਾਈਜ਼ ਵੀ ਅੱਛੀਆਂ ਲੱਗੀਆਂ। ਮੇਰਾ ਬੇਟਾ ਵੀ ਖਾ ਲੈਂਦਾ, ਬੇਟੀ ਨਹੀਂ ਖਾਂਦੀ, ਉਹ ਨਹੀਂ ਮੂੰਹ 'ਤੇ ਲਾਉਂਦੀਆਂ ਹੋਈਆਂ ਚੀਜ਼ਾਂ, ਬੇਟਾ ਖਾ ਲੈਂਦਾ।
ਚਾਹ ਪੀਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਮੈਂ ਸਬਜ਼ੀ ਬਣਨੀ ਰੱਖਤੀ, ਮਸਾਲਾ ਵਗੈਰਾ ਭੁੰਨ ਕੇ, ਅਤੇ ਗਾਜਰ ਮਟਰ ਦੀ ਸਬਜ਼ੀ ਬਣਾ ਰਹੀ ਹਾਂ। ਅਤੇ ਮੈਂ ਕਿਹਾ ਚਲੋ ਸਬਜ਼ੀ ਬਣਦੇ ਬਣਦੇ ਮੈਂ ਹੋਰ ਕੰਮ ਸਾਈਡ 'ਤੇ ਕਰਦਾ, ਜਿਵੇਂ ਟੋਕਰੀ ਵਿੱਚ ਭਾਂਡੇ ਪਏ ਸੀ ਅਤੇ ਮੈਂ ਭਾਂਡੇ ਚੱਕਦਾ ਨਹੀਂ, ਕੁਛ ਚਾਹ ਵਾਲੇ ਭਾਂਡੇ ਸੀ ਉਹ ਮੈਂ ਸਾਫ਼ ਕਰਨ ਵਾਲੇ ਸੀ। ਮੈਂ ਕਿਹਾ ਚਲੋ ਜਿਹੜੇ ਪਹਿਲਾਂ ਸੁੱਕੇ ਪਏ ਨੇ ਭਾਂਡੇ ਪਹਿਲਾਂ ਟੋਕਰੀ 'ਚ ਉਹ ਚੱਕਦਾ, ਕਿਉਂਕਿ ਫਿਰ ਜੋ ਗਿੱਲੇ ਭਾਂਡੇ ਉੱਪਰ ਰੱਖਾਂਗੇ ਤਾਂ ਫਿਰ ਹੋਰ ਵੀ ਜ਼ਿਆਦਾ ਇਹ ਗਿੱਲੇ ਹੋ ਜਾਣਗੇ ਅਤੇ ਸੁੱਕਣਗੇ ਨਹੀਂ। ਆਪਾਂ ਉੱਪਰ ਹੋਰ ਗਿੱਲੇ ਰੱਖਦੇ, ਉੱਪਰ ਹੋਰ ਗਿੱਲੇ ਰੱਖਦੇ। ਪਹਿਲਾਂ ਵਾਲੀ ਟੋਕਰੀ ਵਾਲੇ ਚੱਕੂੰਗੀ ਅਤੇ ਫਿਰ ਹੋਰ ਦੂਜੇ ਗਿੱਲੇ ਰੱਖਦੀ ਹੁੰਦੀ ਹਾਂ। ਅਤੇ ਇੱਧਰ ਬਣ ਰਹੀ ਸਬਜ਼ੀ। ਸਬਜ਼ੀ ਵਿੱਚ ਮੈਂ ਹਾਲੇ ਸਿਰਫ ਉਹ ਪਾਈ ਸੀ, ਆਲੂ ਅਤੇ ਮਟਰ ਪਾਏ ਸੀ, ਗਾਜਰਾਂ ਮੈਂ ਪਾਉਣੀਆਂ ਸੀ, ਕਿਉਂਕਿ ਮਟਰ ਮੋਟੇ ਜਿਹੇ ਲੱਗੇ ਮੈਨੂੰ, ਲੱਗਿਆ ਟਾਈਮ ਲੈਣਗੇ। ਪਹਿਲਾਂ ਮਟਰਾਂ ਨੂੰ ਸੇਕ ਲਵਾ ਦਾਂ ਅਤੇ ਗਾਜਰਾਂ ਹੁਣ ਮੈਂ ਬਾਅਦ ਵਿੱਚ ਪਾ ਰਹੀ ਹਾਂ। ਇਹ ਕੁੱਕਰ ਦੀ ਨਾ ਐਂ ਮੌਜ ਹੈ ਵੀ ਇਹਦਾ ਖੁੱਲ੍ਹਾ ਮੂੰਹ ਉੱਪਰੋਂ ਚੌੜਾ ਜਿਹਾ ਕੜਾਹੀ ਵਾਂਗੂ ਲੱਗਦਾ, ਜਾਂ ਤੁਸੀਂ ਕਹਿ ਲਓ ਇੱਕ ਪਤੀਲੇ ਵਾਂਗੂ ਲੱਗਦਾ, ਅਤੇ ਸੁੱਕੀ ਸਬਜ਼ੀ ਇਹਦੇ ਵਿੱਚ ਵਧੀਆ ਬਣ ਜਾਂਦੀ। ਢੱਕਣ ਜੇ ਮੈਂ ਨਾ ਵੀ ਲਾਵਾਂ ਨਾ ਤਾਂ ਵੀ ਕੜਛੀ ਕੁੜਛੀ ਮਾਰਨੀ ਬਹੁਤ ਹੀ ਈਜ਼ੀ ਲੱਗਦੀ ਇਹਦੇ ਵਿੱਚ।
ਕਈ ਵਾਰ ਮੈਂ ਸੁੱਕੀ ਸਬਜ਼ੀ, ਕਈ ਵਾਰ ਕਿਵੇਂ ਮੋਸਟਲੀ ਸੁੱਕੀ ਸਬਜ਼ੀ ਤੇ ਕੁੱਕਰ 'ਚ ਹੀ ਬਣਾਉਂਦੀ ਹੁੰਦੀ ਇਹਦੇ ਵਿੱਚ। ਅਤੇ ਹੁਣ ਮੈਂ ਦੁੱਧ ਵਾਲਾ ਪਤੀਲਾ ਰੱਖਤਾ ਖਾਲੀ ਕਰਕੇ, ਚਾਹ ਪਾਉਣ ਨਹੀਂ ਰੱਖਦੀ ਉੱਪਰ, ਦੁੱਧ ਵਾਲੀ ਕੇਨੀ ਬਾਹਰ ਰੱਖਿਆ, ਨੀਮਾ ਬਾਈ ਆਊਗਾ ਫਿਰ ਦੁੱਧ ਲਿਆਊਗਾ। ਅਤੇ ਹੁਣ ਮੈਂ ਲਿਆਈ ਸੀ ਧਨੀਆ ਤੋੜ ਕੇ ਫਰੈਸ਼ ਸਬਜ਼ੀ ਵਾਸਤੇ। ਬਰੀਕ ਬਰੀਕ ਮੈਂ ਕੈਂਚੀ ਨਾਲ ਕੱਟ ਲੈਂਦੀ, ਉਹ ਤਾਂ ਵੈਸੇ ਮੈਂ ਮੋਸਟਲੀ ਨਾਈਫ ਨਾਲ ਕੱਟਦੀ ਹੁੰਦੀ ਹਾਂ, ਫਿਰ ਮੈਂ ਕਿਹਾ ਕਦੇ ਕਦੇ ਮੈਂ ਕੈਂਚੀ ਨਾਲ ਕੱਟ ਲੈਂਦੀ ਹਾਂ, ਬੜਾ ਸੋਹਣਾ ਬਰੀਕ ਬਰੀਕ ਕੱਟਿਆ ਜਾਂਦਾ ਕੈਂਚੀ ਨਾਲ। ਜੇ ਕਈ ਭੈਣਾਂ ਤੋਂ ਹੁੰਦਾ ਨਾ ਵੀ ਬਰੀਕ ਕੱਟਿਆ ਨਹੀਂ ਜਾਂਦਾ, ਮੋਟਾ ਕੱਟਿਆ ਜਾਂਦਾ, ਬੱਚੇ ਨਹੀਂ ਖਾਂਦੇ ਮੋਟਾ ਮੋਟਾ, ਅਤੇ ਕੈਂਚੀ ਨਾਲ ਵੀ ਬੜਾ ਸੋਹਣਾ ਬਰੀਕ ਕੱਟਿਆ ਜਾਂਦਾ। ਵੈਸੇ ਤਾਂ ਨਾਈਫ ਨਾਲ ਵੀ ਬਹੁਤ ਸੋਹਣਾ ਕੱਟਿਆ ਜਾਂਦਾ, ਜਿਹਨੂੰ ਐਕਸਪੀਰੀਅੰਸ ਹੋਵੇ, ਅਤੇ ਕਈਆਂ ਤੋਂ ਕੱਟ ਨਹੀਂ ਹੁੰਦਾ ਹੈਗਾ, ਅਤੇ ਕੈਂਚੀ ਨਾਲ ਵੀ ਬਹੁਤ ਸੋਹਣਾ ਕੱਟਿਆ ਜਾਂਦਾ। ਸੋ ਇਹ ਸੀ ਮੇਰੇ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।